ਸਾਡਾ ਪਿੰਡ ਜ਼ਿੰਦਾਬਾਦ। ਸਾਡਾ ਪਿਆਰ ਜ਼ਿੰਦਾਬਾਦ। ਸਾਡਾ ਪਿੰਡ ਜ਼ਿੰਦਾਬਾਦ। ਸਾਡਾ ਪਿਆਰ ਜ਼ਿੰਦਾਬਾਦ। ਸਾਡਾ ਸਮਾਜ ਜ਼ਿੰਦਾਬਾਦ। ਸਾਡਾ ਪਿੰਡ ਜ਼ਿੰਦਾਬਾਦ। ਸਾਡਾ ਪਿਆਰ ਜ਼ਿੰਦਾਬਾਦ। ਸਾਡੀ ਪੰਚਾਇਤ ਜ਼ਿੰਦਾਬਾਦ। ਸਾਡਾ ਪਿਆਰ ਜ਼ਿੰਦਾਬਾਦ। ਸਾਡਾ ਸਰਪੰਚ ਜ਼ਿੰਦਾਬਾਦ। ਸਾਡੀ ਪੰਚਾਇਤ ਜ਼ਿੰਦਾਬਾਦ।
ਪੰਜਾਬ ਅੰਦਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਸਾਹਮਣੇ ਪਿਛਲੇ ਦਿਨੀਂ ਆਈਆਂ ਸੀ। ਜਿਵੇਂ ਉਦਾਹਰਨ ਵਜੋਂ ਡੇਰਾ ਬਾਬਾ ਨਾਨਕ ਤੋਂ ਪੱਗਾਂ ਤੱਕ ਉਤਰ ਗਈਆਂ ਸੀ ਕਾਂਗਰਸੀਆਂ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਤਿੱਖੀਆਂ ਝੜਫਾਂ ਸਾਹਮਣੇ ਆਈਆਂ ਸਨ। ਨਾਮਜ਼ਦਗੀ ਪੱਤਰ ਦਾਖਲ ਕਰਾਉਣ ਨੂੰ ਲੈ ਕੇ ਕਈ ਥਾਵਾਂ ਤੋਂ ਫਾਈਲਾਂ ਖੋਹਣ ਤੱਕ ਦੀਆਂ ਤਸਵੀਰਾਂ ਜਿਹੜੀਆਂ ਉਹ ਵਾਇਰਲ ਹੋਈਆਂ ਸੀ ਤੇ ਜਿਸ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਕਈ ਝੜਫਾਂ ਜਿਹੜੀਆਂ ਜਿੱਥੇ ਸਾਹਮਣੇ ਆਈਆਂ, ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਜੇਕਰ ਗੱਲ ਕੀਤੀ ਜਾਵੇ ਵਿਧਾਨ ਸਭਾ ਹਲਕਾ ਦੀਨਾਨਗਰ ਦੀ, ਤੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਵਿੱਚ ਵੀ ਬੇਸ਼ੱਕ ਪਿੰਡ ਪੱਧਰ ਦੇ ਉੱਤੇ ਕਈ ਤਰ੍ਹਾਂ ਦੀਆਂ ਧੜੇਬਾਜ਼ੀਆਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ, ਪਰ ਪਿੰਡ ਸੁੰਦੜ ਦੇ ਬੂਥ ਤੋਂ ਇੱਕ ਵੱਖਰੀ ਤੇ ਅਨੋਖੀ ਤਸਵੀਰ ਸਾਹਮਣੇ ਆਈ ਹੈ। ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਜੋ ਪੋਲਿੰਗ ਏਜੰਟ ਨੇ ਉਹ ਵੀ ਇੱਕ ਟੇਬਲ ਤੇ ਬੈਠੇ ਹੋਏ ਨੇ, ਇਧਰੋਂ ਅਕਾਲੀ ਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ ਉਹ ਵੀ ਇੱਕ ਟੇਬਲ ਤੇ ਨਜ਼ਰ ਆ ਰਹੇ ਨੇ ਤੇ ਕਾਂਗਰਸ ਪਾਰਟੀ ਦੇ ਜਿਹੜੇ ਏਜੰਟ ਨੇ ਇੱਥੋਂ ਦੇ ਸਾਬਕਾ ਸਰਪੰਚ ਨੇ ਤੇ ਇੱਧਰ ਤੁਹਾਨੂੰ ਦੱਸ ਦਈਏ ਕਿ ਉਹ ਮੌਜੂਦਾ ਸਰਪੰਚ ਨੇ ਮਨਜੀਤ ਸਿੰਘ ਆਮ ਆਦਮੀ ਪਾਰਟੀ ਵੱਲੋਂ, ਚਾਹੇ ਅਕਾਲੀ ਦਲ ਵੱਲੋਂ ਹੁਣ ਸਾਬਕਾ ਸਰਪੰਚ ਸੁਰਿੰਦਰ ਸਿੰਘ, ਇਹ ਵੀ ਇੱਥੇ ਮੌਜੂਦ ਨੇ। ਤੇ ਕਹਿ ਸਕਦੇ ਹਾਂ ਕਿ ਇੱਕ ਭਾਈਚਾਰਕ ਸਾਂਝ ਦੀ ਜਿਹੜੀ ਹੈ ਇੱਕ ਵੱਖਰੀ ਜਿਹੜੀ ਆ ਤਸਵੀਰ ਆ ਜਿਹੜੀ ਇਹ ਸਮਾਜ ਨੂੰ, ਉਹਨਾਂ ਲੋਕਾਂ ਨੂੰ ਮੈਸੇਜ ਦੇਣ ਵਾਸਤੇ ਜਿਹੜੀ ਆ ਅਸੀਂ ਸਭ ਨੇ ਕਿ ਅਜਿਹੀਆਂ ਖਬਰਾਂ ਜਿਹੜੀਆਂ ਸਾਹਮਣੇ ਆਉਣੀਆਂ ਚਾਹੀਦੀਆਂ, ਜਿਹੜੇ ਲੋਕ ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀ ਨੂੰ ਲੈ ਕੇ, ਧੜੇਬੰਦੀ ਨੂੰ ਲੈ ਕੇ ਇਸ ਕਦਰ ਦੁਸ਼ਮਣੀਆਂ ਵਧਾ ਚੁੱਕੇ ਨੇ ਕਿ ਖੂਨੀ ਝੜਪਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆ ਜਾਂਦੀਆਂ ਨੇ, ਪਰ ਜਿਹੜੇ ਉੱਪਰੋਂ ਲੀਡਰਸ਼ਿਪ ਆ ਉਹ ਵੀ ਕਿਤੇ ਨਾ ਕਿਤੇ ਇਸੇ ਤਰ੍ਹਾਂ ਇੱਕੋ ਟੇਬਲ ਤੇ ਕਈ ਵਾਰੀ ਰੋਟੀਆਂ ਵੀ ਸਾਂਝੀਆਂ ਕਰਦੇ ਵੇਖੇ ਜਾਂਦੇ ਨੇ, ਜਿਨ੍ਹਾਂ ਵਾਸਤੇ ਇਹ ਲੋਕ ਲੜਦੇ ਨੇ ਤੇ ਚਾਹ ਦੀਆਂ ਪਾਰਟੀਆਂ ਤੇ ਵੀ ਉਹ ਇਕੱਠੇ ਹੁੰਦੇ ਨੇ। ਬੇਸ਼ੱਕ ਰਾਜਨੀਤੀ ਦੇ ਦੌਰ ਦੇ ਵਿੱਚ ਪਾੜੋ ਤੇ ਰਾਜ ਕਰੋ ਦੀ ਜਿਹੜੀ ਰਾਜਨੀਤੀ ਆ ਹਰੇਕ ਲੀਡਰ ਦੀ ਰਹੀ ਆ ਕਿ ਪਿੰਡ ਪੱਧਰ ਦੇ ਉੱਤੇ ਧੜੇਬੰਦੀਆਂ ਪੈਦਾ ਕਰਨੀਆਂ, ਭਰਾਵਾਂ ਨੂੰ ਭਰਾਵਾਂ ਦੇ ਨਾਲ ਲੜਾ ਦੇਣਾ ਤਾਂ ਕਿ ਵੋਟ ਬੈਂਕ ਜਿਹੜਾ ਆਪਣਾ ਧੜਾ ਵਾ ਉਹ ਕਾਇਮ ਰਵੇ। ਪਰ ਇਸ ਪਿੰਡ ਦਾ ਜਿਹੜਾ ਬੇਸ਼ੱਕ ਇਹ ਪਛੜਿਆ ਹੋਇਆ ਇਲਾਕਾ ਜਿਹੜਾ ਬੇਟ ਇਲਾਕਾ ਮੰਨਿਆ ਜਾਂਦਾ ਸੀ, ਪਰ ਇਸ ਸੁੰਦੜ ਪਿੰਡ ਦੇ ਜਿਹੜੇ ਲੋਕਾਂ ਦੀ ਸੂਝ-ਬੂਝ ਜਿਹੜੀ ਆ ਉਹ ਝਲਕਦੀ ਹੋਈ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖ ਲਓ, ਆਹ ਪੋਸਟਰ ਪਏ ਹੋਏ ਜੇ ਜਿਹੜੇ ਪਾਰਟੀਆਂ ਵੱਲੋਂ ਬਸਤਿਆਂ 'ਚ ਆਏ ਸੀਗੇ, ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਬਾਦਲ ਦਾ ਇਹ ਨਜ਼ਰ ਆ ਰਿਹਾ। ਇਹ ਅਰੁਣਾ ਚੌਧਰੀ ਜੀ ਨੇ ਜੋ ਵਿਧਾਇਕ ਨੇ, ਉਹ ਵੀ ਹੇਠਾਂ ਉੱਪਰ ਸਾਰੇ ਪਏ ਹੋਏ ਨੇ ਪੋਸਟਰ। ਇੱਥੇ ਆਮ ਆਦਮੀ ਪਾਰਟੀ ਦਾ ਬਸਤਾ ਜਿਹੜਾ ਉਹ ਵੀ ਇੱਥੇ ਪਿਆ ਹੋਇਆ ਜੇ ਸਾਹਮਣੇ। ਤੇ ਝੰਡੇ ਵੀ ਆਪਾਂ ਦੇਖ ਰਹੇ ਹਾਂ ਕਿ ਇਹ ਨਹੀਂ ਕਿ ਆਪੋ ਆਪਣੇ ਏਜੰਟਾਂ ਨੇ ਫੜੇ ਆ, ਇਹ ਸਾਂਝੇ ਤੌਰ ਤੇ ਝੰਡੇ ਇੱਕ ਦੂਸਰਿਆਂ ਨੇ ਫੜੇ ਆ। ਤੇ ਮੇਰਾ ਖਿਆਲ ਹੈ ਕਿ ਆਹ ਭਾਈ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਦੇ ਆ ਤੇ ਇਹ ਇੱਕ ਪਿਆਰ ਦਾ ਸਬੂਤ ਦਿੰਦਿਆਂ ਹੋਇਆਂ ਇੱਕ ਦੂਸਰੇ ਦੇ ਝੰਡੇ ਵੀ ਜਿਹੜੇ ਉਹ ਸਾਂਝੇ ਕੀਤੇ ਹੋਏ ਨੇ। ਸਾਡੇ ਨਾਲ ਇੱਥੋਂ ਦੇ ਸਾਬਕਾ ਸਰਪੰਚ ਨੇ, ਪਹਿਲਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਸਰਪੰਚ ਸਾਹਿਬ, ਤੁਹਾਡਾ ਬੂਥ ਨੰਬਰ ਕਿੰਨਾ ਹੈਗਾ 151 ਸੁੰਦੜ ਦਾ?
ਗਰਾਇਆ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਵਿੱਚ ਆ ਕੇ ਸਾਰਿਆਂ ਦਾ ਹਾਲ ਚਾਲ ਜਾਣਿਆ ਜੀ।
ਠੀਕ ਹੈ।
ਸਾਡਾ ਬੂਥ ਨੰਬਰ ਹੈਗਾ ਜੀ 151 ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਸੁੰਦੜ ਆ ਜੀ।
ਠੀਕ ਹੈ, ਇਹ ਜਿਹੜੀ ਤਸਵੀਰ ਸਾਹਮਣੇ ਆਈ ਆ, ਅਸੀਂ ਕਹਿੰਦੇ ਹਾਂ ਕਿ ਤੁਸੀਂ ਅਜੋਕੇ ਸਮੇਂ ਦੇ ਵਿੱਚ ਜਿਵੇਂ ਧੜੇਬੰਦੀਆਂ ਚੱਲ ਰਹੀਆਂ ਨੇ, ਪਾਰਟੀ ਬਾਜ਼ੀਆਂ ਚੱਲ ਰਹੀਆਂ ਨੇ, ਪੱਗਾਂ ਤੱਕ ਲੱਥ ਰਹੀਆਂ ਨੇ, ਪਰ ਤੁਸੀਂ ਵਧਾਈ ਦੇ ਪਾਤਰ ਹੋ ਕਿ ਇਹ ਅਜਿਹੀਆਂ ਤੁਹਾਡੀਆਂ ਜਿਹੜੀਆਂ ਇਹ ਤਸਵੀਰਾਂ ਨੇ, ਸਮਾਜ ਨੂੰ, ਉਹਨਾਂ ਲੋਕਾਂ ਨੂੰ ਬਹੁਤ ਵਧੀਆ ਸੇਧ ਦੇਣਗੀਆਂ।
ਗੁਰਾਇਆ ਸਾਹਿਬ, ਸਾਡਾ ਲੰਗਰ ਵੀ ਇੱਥੇ ਸਾਰਿਆਂ ਦਾ ਸਾਂਝਾ ਚੱਲਿਆ ਜੀ।
ਵਾਹ ਜੀ ਵਾਹ।
ਸਾਡਾ ਚਾਹ ਪਾਣੀ ਵੀ ਇੱਥੇ ਸਾਰਿਆਂ ਦਾ ਸਾਂਝਾ ਚੱਲਿਆ ਜੀ।
ਠੀਕ ਹੈ ਜੀ।
ਅਸੀਂ ਜਿਹੜਾ ਆਉਂਦਾ, ਸਾਡਾ ਫਰਜ਼ ਆ ਵੋਟ ਦੀ ਪਰਚੀ ਕੱਟ ਕੇ ਦੇਣਾ।
ਠੀਕ ਹੈ ਜੀ।
ਵੋਟਰ ਦੀ ਮਰਜ਼ੀ, ਜਿੱਥੇ ਮਰਜ਼ੀ ਵੋਟ ਪਾਏ।
ਠੀਕ ਹੈ ਜੀ।
ਹਾਂਜੀ।
ਤੁਸੀਂ ਕਿਹੜੀ ਪਾਰਟੀ ਨਾਲ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੋਰ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੋਂ ਦੇ ਮੌਜੂਦਾ ਸਰਪੰਚ ਨੇ, ਜੋ ਇਸੇ ਪਿੰਡ ਵੱਲੋਂ ਬੜੇ ਪਿਆਰ ਭਾਵ ਦੇ ਨਾਲ ਸੱਥ ਦੇ ਵਿੱਚ ਬਹਿ ਕੇ ਸਰਬਸੰਮਤੀ ਦੇ ਨਾਲ ਚੁਣੇ ਗਏ ਸਨ, ਮਨਜੀਤ ਸਿੰਘ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਬੜੀ ਰੂਹ ਖੁਸ਼ ਹੋਈ ਆ ਤੁਹਾਡਾ ਇਹ ਸਾਰਿਆਂ ਦਾ ਜਿਹੜਾ ਵਾ ਏਕਾ ਦੇਖ ਕੇ, ਇੱਕ ਪਿਆਰ ਦਾ ਸਬੂਤ ਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਵਿਧਾਨ ਸਭਾ ਹਲਕਾ ਦੀਨਾਨਗਰ ਦੇ ਅੰਦਰ 19 ਨੰਬਰ ਜ਼ੋਨ ਪੁਰਾਲਾ ਸ਼ਾਲਾ ਦੇ ਵਿੱਚ ਪਿੰਡ ਸੁੰਦੜ ਦਾ ਮੌਜੂਦਾ ਸਰਪੰਚ ਮਨਜੀਤ ਸਿੰਘ। ਅਸੀਂ ਤਕਰੀਬਨ ਪਿਛਲੇ 10 ਦਹਾਕਿਆਂ ਤੋਂ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਬਣਦੇ ਆ ਰਹੇ ਨੇ ਜੀ, ਤੇ ਹੁਣ ਵੀ ਬਗੈਰ ਕਿਸੇ ਵੈਰ ਵਿਰੋਧ ਦੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਸਾਰੇ ਝੰਡੇ ਇੱਕ ਦੇ ਥੱਲੇ, ਮਤਲਬ ਅਸੀਂ ਮਤ ਦਾ ਦਾਨ ਜਿਹੜਾ, ਉਹ ਮਤ ਦਾ ਦਾਨ ਵੋਟਰ ਜਿਹੜਾ ਉਹ ਆਪਣੀ ਮਰਜ਼ੀ ਨਾਲ ਕਰੇਗਾ। ਅਸੀਂ ਇੱਥੋਂ ਸਾਂਝੀ ਇੱਕ ਪਰਚੀ ਕੱਟ ਕੇ ਦੇ ਰਹੇ ਹਾਂ, ਉਹ ਆਪਣਾ ਉਹਦੀ ਮਰਜ਼ੀ ਆ ਵੀ ਕਿਸ ਪਾਰਟੀ ਨੂੰ ਵੋਟ ਪਾਉਣੀ ਆ, ਔਰ ਅਸੀਂ ਸਾਰੇ ਰਲ ਕੇ ਇੱਕ ਟੇਬਲ ਤੇ ਬਹਿ ਕੇ ਉਹਨੂੰ ਪਰਚੀ ਦੇ ਰਹੇ ਹਾਂ। ਤੇ ਇਹ ਏਕੇ ਦਾ ਸਬੂਤ ਆ ਜੀ ਪਿੰਡ ਸੁੰਦੜ ਦਾ।
ਅੱਛਾ, ਪ੍ਰਾਪਤ ਜਾਣਕਾਰੀ ਅਨੁਸਾਰ ਇਹ ਵੀ ਪਤਾ ਲੱਗਾ ਕਿ ਅੰਦਰ ਕੋਈ ਪੋਲਿੰਗ ਏਜੰਟ ਵੀ ਤੁਹਾਡਾ ਨਹੀਂ ਬੈਠਾ, ਤੁਸੀਂ ਜਿੰਨੇ ਬੈਠੇ ਹੋ, ਤੁਸੀਂ ਪੋਲਿੰਗ ਏਜੰਟ ਹੀ ਹੋ ਸਾਰੇ।
ਹਾਂਜੀ, ਵੇਖੋ ਜੀ, ਪੋਲਿੰਗ ਏਜੰਟ ਤਿੰਨੇ ਸਾਡੇ ਸੀ। ਜਦੋਂ ਅਸੀਂ ਇੱਕ ਟੇਬਲ ਤੇ ਬੈਠੇ ਹਾਂ ਤੇ ਉਹ ਵੀ ਸਾਡੇ ਵਿੱਚ ਮੌਜੂਦ ਬਾਹਰ ਬੈਠੇ ਨੇ। ਕਿਸੇ ਨੂੰ ਕੋਈ ਲੋੜ ਨਹੀਂ ਅੰਦਰ ਬਹਿਣ ਦੀ। ਜਦੋਂ ਕਿਸੇ ਵੈਰ ਵਿਰੋਧ ਤੋਂ ਕੋਈ ਗਲਤ ਕੰਮ ਨਹੀਂ ਕਰਨਾ, ਬਿਲਕੁਲ ਵੋਟਰ ਦੀ ਆਪਣੀ ਮਰਜ਼ੀ ਆ ਵੀ ਜਿੱਥੇ ਜਾ ਕੇ ਮੋਹਰ ਆਪਣੀ ਮਰਜ਼ੀ ਨਾਲ ਲਾਏ ਤੇ ਆਪਣੀ ਵੋਟ ਪਾ ਕੇ ਬਾਹਰ ਆ ਜੇ।
ਬਿਲਕੁਲ ਜੀ, ਇਹ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜਿਹੜੇ ਲੀਡਰਾਂ ਦੀ ਸੋਚ ਇਹ ਹੁੰਦੀ ਆ ਕਿ ਪਿੰਡਾਂ ਦੇ ਵਿੱਚ ਧੜੇਬੰਦੀਆਂ ਬਣਾ ਕੇ, ਭਰਾਵਾਂ ਨੂੰ ਭਰਾਵਾਂ ਦੇ ਨਾਲ ਲੜਾ ਕੇ ਤੇ ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀਆਂ ਬੰਨ੍ਹ ਕੇ ਆਪਣੇ ਧੜੇ ਨੂੰ ਕਾਇਮ ਰੱਖੀਏ, ਵੋਟਾਂ ਵਟੋਰੀਏ, ਉਹਨਾਂ ਦੇ ਮੂੰਹ ਤੇ ਕਿਤੇ ਨਾ ਕਿਤੇ ਇਹ ਜ਼ਰੂਰ ਚਪੇੜ ਮਾਰਦੇ ਪਿੰਡ ਵਾਲੇ ਨਜ਼ਰ ਆ ਰਹੇ ਨੇ ਕਿ ਤੁਸੀਂ ਜਿੰਨਾ ਮਰਜ਼ੀ ਵਾਹ ਲਾ ਲਓ ਸਾਡੇ ਵਿੱਚ ਪਾੜਾ ਪਾਉਣ ਦਾ, ਪਰ ਕਦੀ ਵੀ ਤਲਵਾਰ ਦੇ ਜਿਹੜੀ ਆ ਉਹ ਪਾਣੀ ਦੇ ਵਿੱਚ ਮਾਰਿਆ ਪਾਣੀ ਕਦੇ ਵੀ ਜਿਹੜਾ ਉਹ ਅੱਡ ਨਹੀਂ ਹੁੰਦਾ। ਇਸੇ ਤਰ੍ਹਾਂ ਦੀ ਇਹ ਉਦਾਹਰਨ ਆ ਕਿ ਪਿੰਡ ਜਿਹੜਾ ਵਾ ਪੂਰਾ ਇੱਕ ਏਕਤਾ ਦਾ ਜਿਹੜਾ ਵਾ ਪਿਆਰ ਦਾ ਸਬੂਤ ਦਿੰਦਾ ਹੋਇਆ ਨਜ਼ਰ ਆ ਰਿਹਾ। ਇੱਕੋ ਟੇਬਲ ਦੇ ਉੱਤੇ ਜਿੱਥੇ ਬੈਠੇ ਨੇ, ਉੱਥੇ ਹੀ ਹੈਰਾਨਗੀ ਦਾ ਵਿਸ਼ਾ ਇਹ ਵੀ ਆ ਕਿ ਜਿਹੜਾ ਪੋਲਿੰਗ ਬੂਥ ਹੈਗਾ ਇਹ 151 ਨੰਬਰ, ਇੱਥੇ ਕੋਈ ਵੀ ਪੋਲਿੰਗ ਏਜੰਟ ਅੰਦਰ ਨਹੀਂ ਬੈਠਾ, ਸਗੋਂ ਪੋਲਿੰਗ ਏਜੰਟ ਜਿਹੜੇ ਨੇ ਇੱਥੇ ਬਾਹਰ ਹੀ ਸਾਰੇ ਇੱਕ ਟੇਬਲ ਦੇ ਉੱਤੇ ਬੈਠੇ ਹੋਏ ਨਜ਼ਰ ਆ ਰਹੇ ਨੇ। ਸਰਪੰਚ ਜਿਹੜੇ ਸਾਬਕਾ ਨੇ ਕਾਂਗਰਸੀ, ਉਹਨਾਂ ਦਾ ਇਹ ਵੀ ਕਹਿਣਾ ਕਿ ਲੰਗਰ ਵੀ ਜਿਹੜਾ ਵਾ ਉਹ ਪਿੰਡ ਵੱਲੋਂ ਇੱਕ ਸੰਗਤ ਰੂਪ ਦੇ ਵਿੱਚ ਜਿਹੜਾ ਸਾਂਝਾ ਕੀਤਾ ਗਿਆ। ਕਿਸੇ ਵੀ ਕੋਈ ਘਟਨਾ ਵਾਪਰਨ ਤੋਂ ਬਿਨਾਂ ਅਮਨ ਸ਼ਾਂਤੀ ਦੇ ਨਾਲ ਜਿਹੜੀ ਵੋਟ ਹੈਗੀ ਆ ਉਹ ਪੋਲਿੰਗ ਹੋਣ ਦੀ ਵੱਡੀ ਉਮੀਦ ਜਤਾਈ ਜਾ ਰਹੀ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।